ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੇ ਸੱਤ ਜਣਿਆਂ ਨੂੰ ਯੂਏਪੀਏ ਦੇ ਤਹਿਤ ਪਿਛਲੇ ਪੰਜ ਛੇ ਸਾਲ ਤੋਂ ਜੇਲ੍ਹਾਂ 'ਚ ਡੱਕਿਆ ਹੋਇਆ ਸੀ, ਉਹਨਾਂ 'ਚੋਂ ਪੰਜ ਜਣਿਆਂ ਨੂੰ ਜ਼ਮਾਨਤ ਦੇ ਦਿੱਤੀ ਹੈ ਤੇ ਦੋ ਜਣੇ ਉਮਰ ਖਾਲਿਦ ਤੇ ਸ਼ਰਜੀਲ ਇਮਾਮ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਜਿੱਥੇ ਉਹਨਾਂ ਪੰਜ ਜਣਿਆਂ ਨੂੰ ਜ਼ਮਾਨਤ ਮਿਲਣੀ ਇੱਕ ਰਾਹਤ ਦੀ ਖਬਰ ਕਹੀ ਜਾ ਸਕਦੀ ਹੈ, ਪਰ ਉਹਨਾਂ ਨੂੰ ਵੀ ਜਿਹੜੀਆਂ ਸ਼ਰਤਾਂ ਨੇ ਉਹ ਇਸ ਤਰ੍ਹਾਂ ਨੇ ਵੀ ਜਿਵੇਂ ਉਹ ਇੱਕ ਮੁਰਦਾ ਲਾਸ਼ ਵਾਂਗ ਤੁਰਦੇ ਫਿਰਦੇ ਰਹਿਣਗੇ, ਕੋਈ ਆਪਣਾ ਪੋਸਟ ਨਹੀਂ ਪਾ ਸਕਣਗੇ, ਕੋਈ ਗੱਲ ਨਹੀਂ ਕਹਿ ਸਕਣਗੇ। ਉਹਨਾਂ 'ਤੇ ਵੀ ਬਹੁਤ ਜ਼ਿਆਦਾ ਪਾਬੰਦੀਆਂ ਹੈਗੀਆਂ ਨੇ। ਅਤੇ ਜਿੱਥੋਂ ਤੱਕ ਉਮਰ ਖਾਲਿਦ ਅਤੇ ਸ਼ਰਜੀਲ ਇਮਾਮ ਦਾ, ਉਹ ਇੱਕ ਸ਼ਰੇਆਮ ਹੀ ਧੱਕਾ ਹੈ। ਅਤੇ ਯੂਏਪੀਏ ਦਾ ਜਿਹੜਾ ਉਹਦੇ ਵਿੱਚ ਕਾਨੂੰਨ ਹੈ, ਉਸ ਕਾਨੂੰਨ ਦੇ ਵਿੱਚ ਜਿਸ ਨੂੰ ਟੈਰਰ ਕਿਹਾ ਗਿਆ ਹੈ, ਅੱਤਵਾਦ ਕਿਹਾ ਗਿਆ ਹੈ, ਉਹਦੇ ਵਿੱਚ ਉਹਨੂੰ ਡਿਫਾਈਨ ਕੀਤਾ ਹੋਇਆ ਉਸ ਦੀ ਧਾਰਾ ਦੇ ਵਿੱਚ ਕਿ ਵੀ ਜੇ ਕੋਈ ਬੰਦਾ ਬੰਬ ਚਲਾਉਂਦਾ ਹੈ, ਕੋਈ ਜਿਹੜੀ ਹੈ ਧਮਾਕਾ ਖੇਜ਼ ਸਮੱਗਰੀ ਵਰਤਦਾ ਹੈ ਜਾਂ ਉਹਦੇ ਵਿੱਚ ਇਨਵੋਲਵ ਹੈ, ਜਾਂ ਉਹ ਕੋਈ ਹਥਿਆਰਾਂ ਦੇ ਵਿੱਚ ਇਨਵੋਲਵ ਹੈ, ਜਾਂ ਇਸ ਕਿਸਮ ਦੀ ਕੋਈ ਹੋਰ ਗਤੀਵਿਧੀ ਦੇ ਵਿੱਚ ਹੈ, ਤਾਂ ਉਹਨੂੰ ਅੱਤਵਾਦੀ ਗਤੀਵਿਧੀ ਮੰਨਿਆ ਜਾਊਗਾ ਅਤੇ ਉਹਦੇ 'ਤੇ ਇਹ ਕਾਨੂੰਨ ਲਾਗੂ ਹੁੰਦਾ ਹੈ। ਉਹਦੇ ਜਿਹੜਾ ਕੋਈ ਕਿਸੇ ਇਸ ਵਰਗੀ ਕੋਈ ਹੋਰ ਗਤੀਵਿਧੀ, ਇਸ ਵਰਗੀ ਹੋਰ ਗਤੀਵਿਧੀ ਨੂੰ ਵਧਾ ਕੇ ਜੱਜ ਸਾਹਿਬ ਨੇ, ਜਿਹੜੀ ਸੁਪਰੀਮ ਕੋਰਟ ਦੇ ਬੈਂਚ ਹੈਗਾ ਜਸਟਿਸ ਅਰਵਿੰਦ ਕੁਮਾਰ ਤੇ ਐਨ ਜੀ ਅੰਜਾਰੀਆ ਦਾ, ਐਨ ਵੀ ਅੰਜਾਰੀਆ ਦਾ, ਉਸ ਬੈਂਚ ਨੇ ਇਸ ਨੂੰ ਆਪਦੇ ਕੋਲੋਂ ਖਿੱਚ ਕੇ ਵਧਾ ਲਿਆ ਵੀ ਜੇ ਕਿਸੇ ਨੇ ਕੋਈ ਆਪਣਾ ਵਿਚਾਰ ਵੀ ਲਿਆ ਹੈਗਾ, ਜੇ ਕਿਸੇ ਨੇ ਕੋਈ ਜਿਹੜਾ ਚੱਕਾ ਜਾਮ ਦੀ ਕਾਲ ਦਿੱਤੀ ਹੈ, ਤਾਂ ਇਹ ਵੀ ਉਸ ਅੱਤਵਾਦੀ ਗਤੀਵਿਧੀ ਵਿੱਚ ਆਉਂਦਾ, ਜਿਹੜਾ ਕਿ ਸ਼ਰੇਆਮ ਹੀ ਗਲਤ ਹੈ। ਇਹ ਕਾਨੂੰਨ ਦੀ ਵਿਆਖਿਆ ਵੀ ਗਲਤ ਹੈ। ਅੱਗੇ ਯੂਏਪੀਏ ਬਹੁਤ ਸਖਤ ਕਾਨੂੰਨ ਹੈ, ਇਸ ਨੂੰ ਹੋਰ ਸਖਤ ਤੌਰ 'ਤੇ ਉਹਨਾਂ ਨੇ ਇਹਨੂੰ ਡਿਫਾਈਨ ਕੀਤਾ, ਜਿਹੜਾ ਕਿ ਅਸੀਂ ਸਮਝਦੇ ਹਾਂ ਵੀ ਉਹ ਆਪਣੇ ਦਾਇਰੇ ਤੋਂ ਵੀ ਬਾਹਰ ਗਏ ਹੈ ਜੱਜ ਸਾਹਿਬ। ਅਤੇ ਉਹ ਦੂਸਰਾ ਇਹ ਹੈ ਕਿ ਵੀ ਜਿਹੜਾ ਜਦੋਂ ਲੰਬੇ ਸਮੇਂ ਵਾਸਤੇ ਲੋਕਾਂ ਨੂੰ ਜੇਲ੍ਹ 'ਚ ਰੱਖਿਆ ਜਾਂਦਾ ਤਾਂ ਉਹ ਵੀ ਇੱਕ ਗਰਾਊਂਡ ਬਣਦਾ ਹੁੰਦਾ ਬੇਲ ਦਾ। ਉਸ ਦੇ ਉੱਤੇ ਵੀ ਜੱਜ ਸਾਹਿਬ ਨੂੰ ਤਸੱਲੀ ਨਹੀਂ ਵੀ ਛੇ ਸਾਲ ਕੋਈ ਥੋੜ੍ਹੇ ਹੈ। ਉਹ ਉਹਨਾਂ ਨੇ ਇਹ ਕਹਿ ਤਾ ਵੀ ਇੱਕ ਅੱਜ ਤੋਂ ਇੱਕ ਸਾਲ ਬਾਅਦ ਜਾਂ ਜਦੋਂ ਤੱਕ ਤੁਹਾਡੇ ਜਿਹੜੇ ਮੇਨ ਜਿਹੜੇ ਗਵਾਹ ਨੇ ਉਹਨਾਂ ਦੀਆਂ ਗਵਾਹੀਆਂ ਹੋਣ ਤੱਕ ਤੁਸੀਂ ਦੁਬਾਰਾ ਅਰਜੀ ਉਦੋਂ ਦੇ ਸਕਦੇ ਹੋ, ਜਾਣੀ ਸਾਲ ਭਰ ਤੱਕ ਘੱਟੋ ਘੱਟ ਤੁਸੀਂ ਅਰਜੀ ਵੀ ਨਹੀਂ ਦੇ ਸਕਦੇ। ਇਹ ਉਹਨਾਂ ਦਾ ਇੱਕ ਹੋਰ ਹੱਕ ਖੋਹ ਲਿਆ। ਸੁਪਰੀਮ ਕੋਰਟ ਨੇ ਬਾਰ-ਬਾਰ ਕਿਹਾ ਹੋਇਆ ਵੀ ਜਿਹੜਾ ਬੇਲ ਹੈ ਇਹ ਨਿਯਮ ਹੈ ਅਤੇ ਜੇਲ੍ਹ ਹੈ ਜਿਹੜਾ ਉਹ ਇੱਕ ਇਸ ਤੋਂ ਐਕਸੈਪਸ਼ਨ ਹੈ। ਸੁਪਰੀਮ ਕੋਰਟ ਨੇ ਆਪਣੀਆਂ ਇਨ ਇਹੋ ਜਿਹੀਆਂ ਕਿੰਨੀਆਂ ਹੀ ਜਿਹੜੀਆਂ ਜੱਜਮੈਂਟਸ ਹੈ ਉਹਨਾਂ 'ਤੇ ਵੀ ਪਾਣੀ ਫੇਰ ਦਿੱਤਾ, ਜਾਣੀ ਬੇਲ ਨੂੰ ਨਿਯਮ ਨਹੀਂ ਮੰਨਿਆ ਹੈਗਾ। ਸੋ ਇਸ ਅਸੀਂ ਸਮਝਦੇ ਹਾਂ ਵੀ ਇਹ ਬਹੁਤ ਹੀ ਧੱਕੇਸ਼ਾਹੀ ਵਾਲੀ ਗੱਲ ਹੈ। ਇਹਦੇ ਨਾਲ ਤਾਂ ਕੋਈ ਵੀ ਬੰਦੇ ਜਿਹੜੇ ਆ ਅੱਤਵਾਦੀ ਗਤੀਵਿਧੀ ਕਹਿ ਕੇ ਅੰਦਰ ਦਿੱਤੇ ਜਾ ਸਕਦੇ ਆ। ਮੰਨ ਲਓ ਕਿਸੇ ਨੂੰ ਕੋਈ ਗੁੱਸਾ ਹੈ, ਕਿਸਾਨਾਂ ਨੂੰ ਗੁੱਸਾ ਹੈਗਾ, ਕਿਸਾਨਾਂ ਦੇ ਆਗੂ ਕੋਈ ਰੇਲ ਟ੍ਰੈਫਿਕ ਜਾਮ ਕਰਨ ਦਾ ਜਾਂ ਕੋਈ ਕਾਲ ਦੇ ਦਿੰਦੇ ਹੈ ਤੇ ਉਹਨਾਂ ਨੂੰ ਚੱਕ ਕੇ ਅੰਦਰ ਦੇ ਦਿਓ, ਉਹਨੂੰ ਵੀ ਅੱਤਵਾਦੀ ਕਹਿ ਲਓ। ਤੇ ਇਹ ਬਿਲਕੁਲ ਹੀ ਗਲਤ ਇੱਕ ਫੈਸਲਾ ਹੈਗਾ। ਅਸੀਂ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰਨੀ ਚਾਹੁੰਦੇ ਹਾਂ। ਤਿੰਨ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਇੱਕ ਮੰਤਰੀ ਸੀ, ਕੇਂਦਰ ਦਾ ਮੰਤਰੀ ਅਜੇ ਮਿਸ਼ਰਾ ਟੈਨੀ, ਉਹਦਾ ਮੁੰਡਾ ਆਸ਼ੀਸ਼ ਮਿਸ਼ਰਾ ਆਪਣੇ ਦੋਸਤਾਂ ਦੇ ਨਾਲ ਇੱਕ ਥਾਰ ਗੱਡੀ ਨਾਲ ਚਾਰ ਕਿਸਾਨਾਂ ਨੂੰ ਤੇ ਇੱਕ ਪੱਤਰਕਾਰ ਨੂੰ ਦੜ ਕੇ ਮਾਰ ਦਿੰਦਾ ਹੈ ਤੇ ਕਿੰਨੇ ਹੋਰ ਜ਼ਖਮੀ ਹੋ ਜਾਂਦੇ ਹੈ। ਉਹਦੇ ਪਹਿਲਾਂ ਤਾਂ ਉਹਦਾ ਮੁਕੱਦਮਾ ਨਹੀਂ ਚੱਲਣ ਦਿੰਦੇ, ਉਹਦੇ ਤੇ ਕੇਸ ਨਹੀਂ ਦਰਜ ਹੋਣ ਦਿੰਦੇ, ਝੂਠੀਆਂ ਗੱਲਾਂ ਫੈਲਾਉਂਦੇ ਹੈ। ਅਖੀਰ ਤੇ ਜਦੋਂ ਇਹ ਸੁਪਰੀਮ ਕੋਰਟ ਦੇ ਵਿੱਚ ਗੱਲ ਜਾਂਦੀ ਹੈ ਤਾਂ ਉਹ ਉਹਦੇ ਤੇ ਮੁਕੱਦਮੇ ਦਰਜ ਹੁੰਦੇ ਹੈ। ਤੇ ਅਜੇ ਉਹਨੂੰ ਕਹਿੰਦੇ ਕੋ ਨਾ ਚੱਲੀ ਬਾਬਾ ਤਿਹਾਈ। ਉਦੋਂ ਇਲਾਹਾਬਾਦ ਹਾਈ ਕੋਰਟ ਨੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਤਰੀਕ ਤੇ ਪੁੱਛਿਆ ਵੀ ਇਹ ਜਿਹੜੇ ਗਵਾਹ ਕਿੰਨੇ ਕੁ ਹੈ, ਕਿੰਨਾ ਕੁ ਟਾਈਮ ਲੱਗ ਜੂ। ਉਹ ਕਹਿੰਦੇ ਜੀ ਗਵਾਹ ਤਾਂ ਇਹਦੇ ਵਿੱਚ ਹੈਗੇ ਆ ਇੱਕ ਸੌ ਚੌਦਾਂ, ਹਾਲੇ ਸੱਤ ਹੀ ਭੁਗਤੇ ਹੈ। ਕਹਿੰਦੇ ਫਿਰ ਤਾਂ ਬਹੁਤ ਟਾਈਮ ਲੱਗੂਗਾ, ਇੰਨਾ ਲੰਬਾ ਸਮਾਂ ਨਹੀਂ ਅਸੀਂ ਇਹਨੂੰ ਜੇਲ੍ਹ 'ਚ ਰੱਖ ਸਕਦੇ ਹਾਂ, ਹਾਈ ਕੋਰਟ ਕਹਿ ਰਹੀ ਹੈ। ਤੇ ਉਸ ਹਾਈ ਕੋਰਟ ਨੇ ਫਿਰ ਉਹਨੂੰ ਜ਼ਮਾਨਤ ਦੇ ਦਿੱਤੀ, ਜਾਣੀ ਡੇਢ ਸਾਲ ਵੀ ਅੰਦਰ ਨਹੀਂ ਰੱਖਿਆ ਬੰਦਾ। ਵੀ ਇੰਨਾ ਲੰਮਾ ਸਮਾਂ ਜੇਲ੍ਹ 'ਚ ਨਹੀਂ ਰੱਖਿਆ ਜਾ ਸਕਦਾ। ਕੌਣ? ਜਿਹਨੇ ਬੰਦੇ ਦਰੜੇ ਹੋਣ, ਕਿਸਾਨ ਦਰੜੇ ਹੋਣ। ਇੱਥੇ ਦਰੜਿਆ ਕੋਈ ਨਹੀਂਗਾ, ਕੋਈ ਹਥਿਆਰ ਨਹੀਂਗਾ ਚੱਲਿਆ, ਕੋਈ ਕਿਸੇ ਤਰ੍ਹਾਂ ਦੀ ਇੱਕ ਵੀ ਭਾਸ਼ਣ ਨਹੀਂ ਉਹਨਾਂ ਦਾ ਇਸ ਕਿਸਮ ਦਾ ਜਿਹੜਾ ਇਹ ਦੱਸਦਾ ਹੋਵੇ ਵੀ ਕੋਈ ਆਪਾਂ ਗੜਬੜ ਕਰੋ ਜਾਂ ਕੁਛ ਹੋਰ ਕਰੋ। ਸਗੋਂ ਅਹਿੰਸਾ ਦੇ ਹੱਕ 'ਚ ਉਹਦੇ ਭਾਸ਼ਣ ਹੈਗੇ ਆ ਉਮਰ ਖਾਲਿਦ ਦੇ। ਸੋ ਇਹ ਜਿਹੜੇ ਦੂਹਰੇ ਮਿਆਰ ਨੇ, ਇਹ ਲੋਕਾਂ ਦਾ ਵਿਸ਼ਵਾਸ ਹਟਾਉਂਦੇ ਹੈ ਜੁਡੀਸ਼ਰੀ ਦੇ ਵਿੱਚੋਂ। ਇੱਕ ਨਾਲ ਦੀ ਨਾਲ ਹੀ ਗੱਲ ਹੋਰ ਪਤਾ ਲੱਗੀ, ਕੱਲ੍ਹ ਹੀ ਇਸੇ ਬੈਂਚ ਨੇ ਜਸਟਿਸ ਅਰਵਿੰਦ ਕੁਮਾਰ ਜੀ ਤੇ ਦੂਜੇ ਜਿਹੜੇ ਐਨ ਵੀ ਅੰਜਾਰੀਆ ਜੀ, ਇਸੇ ਬੈਂਚ ਨੇ ਅਡਾਨੀ ਦਾ ਇੱਕ ਪਟੀਸ਼ਨ ਚੱਲਦੀ ਸੀ ਅਡਾਨੀ ਪਾਵਰ ਦੀ, ਗੁਜਰਾਤ ਐਸ ਈ ਜ਼ੈਡ ਦੇ ਵਿੱਚੋਂ ਜਿਹੜੀ ਉਹ ਬਿਜਲੀ ਲੈਂਦਾ ਉਸ ਦੇ ਬਾਰੇ ਚ, ਉਹਨੂੰ ਡਿਊਟੀ ਤੋਂ ਛੋਟ ਦਾ ਇੱਕ ਮਸਲਾ ਸੀਗਾ। ਕੱਲ੍ਹ ਇਸੇ ਬੈਂਚ ਨੇ ਅਡਾਨੀ ਸਾਹਿਬ ਨੂੰ ਉਹ ਬਿਜਲੀ ਦੀ ਡਿਊਟੀ ਤੋਂ ਛੋਟ ਦੇ ਦਿੱਤੀ। ਅਸੀਂ ਇਹਦੇ ਬਾਰੇ ਨਹੀਂ ਕਹਿੰਦੇ ਵੀ ਉਹ ਕੀ ਕਰਿਆ, ਪਰ ਮੁਕਾਬਲਾ ਹੈ ਕਿ ਵੀ ਕਿਹਦੇ ਲਈ ਹੱਕ ਦੇ ਵਿੱਚ ਚੱਲ ਰਹੀ ਹੈ ਸੁਪਰੀਮ ਕੋਰਟ, ਕਿਹਨਾਂ ਦੇ ਵਿਰੁੱਧ ਚੱਲ ਰਹੀ ਹੈ। ਲੋਕਾਂ ਦੀ ਆਵਾਜ਼ ਕੁਚਲਣ ਦਾ ਹੋਇਆ ਤੇ ਇਹਦੀ ਅਸੀਂ ਮਤਲਬ ਇਸ ਦੇ ਉੱਤੇ ਨਾ ਖੁਸ਼ੀ ਪ੍ਰਗਟ ਕਰਦੇ ਹਾਂ। ਤੇ ਉਹਨੇ ਵੀ ਚੰਗਾ ਇਹ ਕਿਹਾ ਵੀ ਚਲੋ ਮੈਨੂੰ ਨਹੀਂ ਮਿਲੀ ਕੋਈ ਗੱਲ ਨਹੀਂ, ਪਰ ਨਾਲਦਿਆਂ ਨੂੰ ਮਿਲ ਗਈ, ਅੱਛੀ ਗੱਲ ਹੈ। ਉਹਦੀ ਜਿਹੜੀ ਦੋਸਤ ਹੈ ਬਨੋ ਜੋਤਸਨਾ, ਉਸ ਨੇ ਵੀ ਕਿਹਾ ਵੀ ਉਹ ਉਹ ਖੁਸ਼ ਹੈ, ਕੋਈ ਗੱਲ ਨਹੀਂ, ਕਹਿੰਦਾ ਹੁਣ ਇਹੀ ਜ਼ਿੰਦਗੀ ਹੈ ਜਿਹੜੀ, ਕੋਈ ਗੱਲ ਨਹੀਂ, ਆਪਾਂ ਜੇਲ੍ਹ ਚ ਰਹਿਣਾ। ਸੋ ਅਸੀਂ ਉਹਦੀ ਭਾਵਨਾ ਨੂੰ ਵੀ ਸਲਾਮ ਕਰਦੇ ਹਾਂ।
ਦੂਜਾ ਦੋਸਤੋ, ਮੋਦੀ ਆਪਣੇ ਕੱਲ੍ਹ ਟਰੰਪ ਨੇ ਕਿਹਾ ਵੀ ਜਿਹੜਾ ਮੋਦੀ ਮੈਨੂੰ ਖੁਸ਼ ਕਰਨਾ ਚਾਹੁੰਦਾ ਹੈ। ਗੱਲ ਇਹ ਹੈ ਕਿ ਉੱਥੋਂ ਦਾ ਇੱਕ ਜਿਹੜਾ ਸੈਨੇਟਰ ਹੈ ਲਿੰਡਸੇ ਗ੍ਰਾਹਮ, ਲਿੰਡਸੇ ਗ੍ਰਾਹਮ ਨੇ ਕਿਹਾ ਕਿ ਵੀ ਜਿਹੜਾ ਭਾਰਤੀ ਰਾਜਦੂਤ ਹੈ ਅਮਰੀਕਾ ਦੇ ਵਿੱਚ ਵਿਨੇ ਕਵਾਤੜਾ, ਉਹਨੇ ਮੈਨੂੰ ਸੱਦਿਆ ਖਾਣੇ ਤੇ, ਤੇ ਉੱਥੇ ਮੈਨੂੰ ਕਿਹਾ ਵੀ ਅਸੀਂ ਰੂਸ ਤੋਂ ਤੇਲ ਘਟਾ ਰਹੇ ਹਾਂ ਖਰੀਦਣਾ, ਵੀ ਤੁਸੀਂ ਟਰੰਪ ਸਾਹਿਬ ਨੂੰ ਕਹਿ ਕੇ ਸਾਡੇ ਤੇ ਜਿਹੜਾ ਇਹ ਪੱਚੀ ਪਰਸੈਂਟ ਦਾ ਜੁਰਮਾਨਾ ਲਾਇਆ ਹੋਇਆ ਟੈਰਿਫ ਦਾ, ਇਹਨੂੰ ਹਟਾਓ। ਸੋ ਉਹਨੇ ਵੀ ਇਹ ਗੱਲ ਕਹੀ। ਦੋ ਜਣੇ ਇਕੱਠੇ ਟਰੈਵਲ ਕਰ ਰਹੇ ਆ ਕੱਲ੍ਹ, ਤੇ ਉਹ ਟਰੰਪ ਜੀ ਕਹਿੰਦੇ ਵੀ ਮੈਨੂੰ ਉਹ ਖੁਸ਼ ਕਰਨਾ ਚਾਹੁੰਦੇ ਆ ਤੇ ਕੋਈ ਗੱਲ ਨਹੀਂ, ਬੰਦਾ ਚੰਗਾ ਹੈਗਾ ਤੇ ਦੇਖਦੇ ਹਾਂ। ਜਾਣੀ ਹੁਣ ਸਾਡੇ ਜਿਹੜੇ ਇਹ ਛਪੰਜਾ ਇੰਚੀ ਜਿਹੜੇ ਵਿਸ਼ਵ ਗੁਰੂ ਜੀ ਹੈ, ਇਹ ਸਾਡਾ ਦੇਸ਼ ਕੀਹਤੋਂ ਤੇਲ ਖਰੀਦੇ, ਕੀਹਤੋਂ ਨਾ ਖਰੀਦੇ? ਕੀ ਸਾਡਾ ਦੇਸ਼ ਗੁਲਾਮ ਹੈ ਟਰੰਪ ਦਾ? ਵੈਸੇ ਅਸੀਂ ਤਾਂ ਉਹਨੂੰ ਇਹ ਸਮਝ ਕੇ ਵੋਟਾਂ ਪਾਈਆਂ ਹੋਈਆਂ ਨੇ ਵੀ ਆਜ਼ਾਦ ਦੇਸ਼ ਦਾ ਇੱਕ ਪ੍ਰਧਾਨ ਮੰਤਰੀ ਚੁਣ ਰਹੇ ਹਾਂ। ਅਸੀਂ ਨਹੀਂ ਪਾਈਆਂ, ਸਾਡੇ ਦੇਸ਼ ਦੇ ਲੋਕਾਂ ਨੇ ਪਾਈਆਂ, ਉਹਨੂੰ ਪ੍ਰਧਾਨ ਚੁਣਿਆ ਤੇ ਉਹ ਆਪਦੇ ਫੈਸਲੇ ਆਪ ਨਹੀਂ ਕਰਦਾ, ਟਰੰਪ ਨੂੰ ਖੁਸ਼ ਕਰੂਗਾ। ਕੀ ਟਰੰਪ ਨੂੰ ਖੁਸ਼ ਕਰਨਾ ਭਾਰਤ ਦੇ ਲੋਕਾਂ ਦੀ ਇੱਛਾ ਹੈ? ਤੇ ਕੀ ਹੁਣ ਉਹ ਟਰੰਪ ਨੇ ਜਿਹੜਾ ਉੱਥੋਂ ਦਾ ਵੈਨਜ਼ੂਏਲਾ ਦਾ ਰਾਸ਼ਟਰਪਤੀ ਹੈ ਉਹਨੂੰ ਕਿਡਨੈਪ ਕਰ ਲਿਆ, ਉੱਥੇ ਬਹੁਤ ਸਾਰੇ ਲੋਕ ਮਾਰਤੇ। ਕੀ ਭਾਰਤ ਛਪੰਜਾ ਇੰਚੀ ਵਿਸ਼ਵ ਗੁਰੂ ਬੋਲੂ? ਹਾਲੇ ਤੱਕ ਤਾਂ ਬੋਲਿਆ ਨਹੀਂ ਗਾ। ਕਿਉਂ ਨਹੀਂ ਬੋਲਦਾ? ਕਿਉਂਕਿ ਇਹਨੂੰ ਵੀ ਡਰ ਲੱਗਦਾ ਆਪ ਵੀ ਮੈਨੂੰ ਨਾ ਕਿਤੇ ਉਹ ਕਰ ਲਏ। ਭਾਰਤ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਦੇਸ਼ ਹੈ ਮੋਦੀ ਸਾਹਿਬ, ਡਰਨ ਦੀ ਲੋੜ ਨਹੀਂ, ਫੱਟੇ ਚੱਕ ਦੇਣਗੇ ਭਾਰਤੀ ਲੋਕ ਉਸ ਅਮਰੀਕਾ ਦੇ। ਐਡਾ ਐਡੀ ਵੀ ਗੱਲ ਨਹੀਂ ਗੀ, ਲੋਕ ਅੜੇ ਹੈ। ਕੋਲੰਬੀਆ, ਮੈਕਸੀਕੋ, ਕਿਊਬਾ, ਹੋਰ ਬਹੁਤ ਸਾਰੇ, ਬ੍ਰਾਜ਼ੀਲ, ਉਹਨਾਂ ਨੇ ਡਟ ਕੇ ਉਹਦੀ ਨਿੰਦਿਆ ਕੀਤੀ ਹੈ ਇਸ ਗੱਲ ਦੇ ਉੱਤੇ। ਤੁਸੀਂ ਚੁੱਪ ਰਹੇ ਹੋ। ਸੋ ਇਸ ਲਈ ਉਹਨੇ ਉਹ ਜਿਹੜੀ ਉੱਥੋਂ ਦੀ ਹੁਣ ਦੁਬਾਰਾ ਰਾਸ਼ਟਰਪਤੀ ਚੁਣੀ ਗਈ ਹੈ ਦੂਸਰੀ, ਜਿਹਨੂੰ ਐਕਟਿੰਗ ਰਾਸ਼ਟਰਪਤੀ ਲਾਇਆ ਹੈਗਾ ਡੈਲਸੀ, ਉਹਨੇ ਬਣਦਿਆਂ ਸਾਰ ਕਿਹਾ ਵੀ ਮੈਂ ਸਾਡੇ ਇਸ ਦੇਸ਼ ਦਾ ਇੱਕੋ ਇੱਕ ਰਾਸ਼ਟਰਪਤੀ ਹੈ, ਉਹਦਾ ਨਾਂ ਹੈ ਨਿਕੋਲਸ ਮਾਦੁਰੋ। ਸੋ ਉਸ ਮਾਦੁਰੋ ਦੀ ਜਦੋਂ ਤਰੀਕ ਪਈ ਹੈ, ਉਹਨੇ ਵੀ ਕਿਹਾ ਮੈਂ ਯੂਗੋਸ ਆਪਣੇ ਉੱਥੋਂ ਦਾ ਵੈਨਜ਼ੂਏਲਾ ਦਾ ਰਾਸ਼ਟਰਪਤੀ ਹਾਂ, ਨਿਕੋਲਸ ਮਾਦੁਰੋ ਮੇਰਾ ਨਾਂ ਹੈ। ਸੋ ਉਹ ਡਟੇ ਹੋਏ ਹੈ ਤੇ ਟਰੰਪ ਨੇ ਉਹਨੂੰ ਡੈਲਸੀ ਨੂੰ ਵੀ ਧਮਕੀ ਦਿੱਤੀ ਹੈ ਵੀ ਤੇਰਾ ਹਸ਼ਰ ਮੈਂ ਉਦੋਂ ਵੀ ਬੁਰਾ ਕਰੂੰ ਜਿੰਨਾ ਮੈਂ ਮਾਦੁਰੋ ਦਾ ਕੀਤਾ ਹੈ। ਤਾਂ ਵੀ ਉਹ ਡਟੇ ਹੋਏ ਹੈ। ਇੱਕ ਪਾਸੇ ਉਹ ਲੋਕ ਹੈ। ਇਤਿਹਾਸ ਲੜਨ ਵਾਲੇ ਲੋਕਾਂ ਦਾ ਹੁੰਦਾ ਹੈ ਹਮੇਸ਼ਾ ਦੁਨੀਆ 'ਚ। ਉਹ ਲੋਕ ਲੜੇ ਹੈ। ਉਦੋਂ ਪਹਿਲਾਂ ਹੁਗੋ ਸ਼ਾਵੇਜ਼ ਲੜੇ ਉੱਥੇ ਵੈਨਜ਼ੂਏਲਾ ਦੇ ਵਿੱਚ। ਉਹਨਾਂ ਨੇ ਅਮਰੀਕਨ ਕੰਪਨੀਆਂ ਜਿਹੜੀਆਂ ਕਾਰਪੋਰੇਟਸ ਨੇ ਤੇਲ ਦੇ ਉੱਤੇ ਕਬਜ਼ਾ ਕਰਕੇ ਉੱਥੋਂ ਦੀ ਲੁੱਟ ਕਰ ਰਹੀਆਂ ਸੀ, ਉਹਨਾਂ ਸਾਰੀਆਂ ਦਾ ਨੈਸ਼ਨਲਾਈਜੇਸ਼ਨ ਕਰਤੀ ਸੀ।
ਟਰੰਪ ਨੇ ਬਥੇਰੇ ਉਹਦੇ ਖਿਲਾਫ ਸਾਜ਼ਿਸ਼ਾਂ ਚੱਲੀਆਂ, ਕਿਊਬਾ ਦੇ ਖਿਲਾਫ ਕਿੰਨੀਆਂ ਸਾਜ਼ਿਸ਼ਾਂ ਚੱਲੀਆਂ, ਡਟਿਆ ਰਿਹਾ ਅਗਲਾ। ਸੋ ਲੜਨ ਵਾਲੇ ਲੋਕਾਂ ਦਾ ਇਤਿਹਾਸ ਹੁੰਦਾ ਹੈਗਾ, ਪੂਛ ਦਬਾ ਕੇ ਖੁਸ਼ ਕਰਨ ਵਾਲਿਆਂ ਦਾ ਇਤਿਹਾਸ ਨਹੀਂ ਹੁੰਦਾ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਅਸੀਂ ਆ ਦੂਜਾ, ਭਾਰਤ ਦੇ ਵਿੱਚ ਵੀ ਉਸ ਅਮਰੀਕਾ ਦੀ ਕਾਰਵਾਈ ਦੇ ਵਿਰੁੱਧ ਬਹੁਤ ਸਾਰੀਆਂ ਪਾਰਟੀਆਂ, ਖਾਸ ਤੌਰ ਤੇ ਖੱਬੀਆਂ ਪਾਰਟੀਆਂ ਦੇਸ਼ ਭਰ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਇਸ ਟਰੰਪ ਦੇ ਪੁਤਲੇ ਸਾੜ ਰਹੀਆਂ ਨੇ। ਸਾਰੀ ਦੁਨੀਆ ਦੇ ਵਿੱਚ ਵੱਡੇ ਵੱਡੇ ਮੁਜ਼ਾਹਰੇ ਹੋ ਰਹੇ ਹੈ, ਖੁਦ ਅਮਰੀਕਾ ਦੇ ਵਿੱਚ ਵੱਡੇ ਵੱਡੇ ਮੁਜ਼ਾਹਰੇ ਹੋ ਰਹੇ ਹੈ। ਸੋ ਅਸੀਂ ਉਸ ਟਰੰਪ ਦੀ ਇਸ ਕਾਰਵਾਈ ਦੀ ਸਖਤ ਨਿੰਦਿਆ ਕਰਦੇ ਹਾਂ। ਲਾਸਟ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਪਹਿਲਾਂ ਆਪਾਂ ਇੰਦੌਰ ਦੇ ਵਿੱਚ ਦੇਖਿਆ ਕਿ ਉੱਥੇ ਪਾਣੀ ਦੇ ਵਿੱਚ ਸੀਵਰੇਜ ਦਾ ਮਿਲਣ ਕਰਕੇ ਲੋਕ ਬਿਮਾਰ ਹੋ ਗਏ, ਬਹੁਤ ਜ਼ਿਆਦਾ ਮੌਤਾਂ ਹੋ ਗਈਆਂ, ਦਸ ਤੋਂ ਵੱਧ ਮੌਤਾਂ ਹੋ ਗਈਆਂ। ਤੇ ਉਹਦਾ ਰੌਲਾ ਅਜੇ ਚੱਲਦਾ ਹੀ ਸੀਗਾ, ਨਾਲ ਦੀ ਨਾਲ ਆਪਣੇ ਗੁਜਰਾਤ ਦੀ ਰਾਜਧਾਨੀ ਗਾਂਧੀ ਨਗਰ ਦਾ ਰੌਲਾ ਆ ਗਿਆ, ਜਿੱਥੋਂ ਦੇ ਮੈਂਬਰ ਪਾਰਲੀਮੈਂਟ ਅਮਿਤ ਸ਼ਾਹ ਨੇ। ਉੱਥੇ ਸੌ ਲੋਕਾਂ ਦੇ ਵਿੱਚੋਂ ਟਾਈਫਾਇਡ ਦੀ ਬਿਮਾਰੀ ਪਤਾ ਲੱਗੀ ਹੈ ਤੇ ਉਹ ਬਹੁਤ ਸਾਰੇ ਲੋਕ ਜਿਹੜੇ ਹੈ, ਵੀਹ ਨੂੰ ਹਸਪਤਾਲ ਤੋਂ ਛੁੱਟੀ ਮਿਲੀ ਹੈ, ਨੱਬੇ ਹਾਲੇ ਵੀ ਉੱਥੇ ਭਰਤੀ ਨੇ ਹਸਪਤਾਲ 'ਚ ਕਿੰਨੇ ਦਿਨਾਂ ਤੋਂ ਲਗਾਤਾਰ। ਤੇ ਨਾਲ ਦੀ ਨਾਲ ਇਹ ਅਜੇ ਜਿਵੇਂ ਘੱਟ ਖਬਰ ਹੁੰਦੀ ਹੈ ਕਿਉਂਕਿ ਇਹ ਸਾਰੀਆਂ ਡਬਲ ਇੰਜਨ ਵਾਲੀਆਂ ਸਰਕਾਰਾਂ ਨੇ। ਇੱਕ ਹੋਰ ਇੰਜਣ ਫੇਲ ਹੋ ਕੇ ਉੜੀਸਾ ਦਾ, ਉੱਥੋਂ ਦੇ ਪਿੰਡ ਜਿਹੜਾ ਹੈ ਖੁਰਦਾ, ਖੁਰਦਾ ਜ਼ਿਲ੍ਹੇ ਦਾ ਇੱਕ ਪਿੰਡ ਹੈ, ਉੱਥੇ ਤੀਹ ਵਿਦਿਆਰਥੀ ਜਿਹੜੇ ਜਵਾਹਰ ਨਵੋਲਿਆ ਨਵੋਦਿਆ ਵਿਦਿਆਲਿਆ 'ਚ ਪੜ੍ਹਦੇ ਹੈ, ਉੱਥੋਂ ਦੇ ਤੀਹ ਵਿਦਿਆਰਥੀ ਜਿਹੜੇ ਹੈ ਉਹਨਾਂ ਨੂੰ ਪੀਲੀਆ ਹੋ ਗਿਆ, ਜਾਣੀ ਉਹ ਵੀ ਪਾਣੀ ਨਾਲ ਹੋਇਆ। ਸੋ ਉੱਥੇ ਜਿਹੜਾ ਪਾਣੀ ਸਪਲਾਈ ਕਰਦੀ ਹੈ ਵਾਟਰ ਕਾਰਪੋਰੇਸ਼ਨ ਆਫ ਉੜੀਸਾ, ਉਸ ਉਹ ਉਹਦਾ ਦੇਖਭਾਲ ਕਰ ਰਹੀ ਹੈ ਤੇ ਹੋਰ ਬਹੁਤ ਸਾਰੇ ਵਿਦਿਆਰਥੀਆਂ ਦੀਆਂ ਜਿਹੜੀਆਂ ਰਿਪੋਰਟਾਂ ਨੇ ਅਜੇ ਆਉਣੀਆਂ ਨੇ ਵੀ ਉਹਨਾਂ ਨੂੰ ਪੀਲੀਆ ਕਿੰਨਾ ਹੈਗਾ। ਸੋ ਇਸ ਤਰ੍ਹਾਂ ਨਾਲ ਜਿਹੜੀ ਸਰਕਾਰਾਂ ਲੋਕਾਂ ਨੂੰ ਪਾਣੀ ਨਹੀਂ ਸਾਫ਼ ਦੇ ਸਕਦੀਆਂ, ਉਹ ਹਿੰਦੂ ਰਾਸ਼ਟਰ ਦੀ ਗੱਲ ਕਰਦੀਆਂ ਨੇ। ਆ ਜਿੰਨੇ ਬੰਦੇ ਇਹਨਾਂ 'ਚ ਮਰੇ ਆ ਜਾਂ ਬਿਮਾਰ ਹੋਏ ਆ, ਲਗਭਗ ਸਾਰੇ ਹਿੰਦੂ ਨੇ। ਸੋ ਕੀ ਇਹ ਹਿੰਦੂ ਰਾਜ ਸਾਨੂੰ ਚਾਹੀਦਾ? ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।